ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 7। ਰੱਬਾ ਤੇਰਾ ਵੀ ਸ਼ੁਕਰ ਹੈ, ਕਮਲੀ ਰਮਲੀ ਵਸਾ ਤਾਂ ਦਿੱਤੀ। ਉਹ ਕੱਲੀ ਹੀ ਗੱਲਾਂ ਕਰਦੀ ਜਾ ਰਹੀ ਸੀ। ਤੇਰੇ ਕਿਹੜਾ ਕਿਸੇ ਨੇ ਡਾਂਗ ਮਾਰ ਦੇਣੀ ਐ? ਉਹ ਭਾਂਬਰਿਆਂ ਵਾਂਗ ਬੋਲਦੀ ਘਰੇ ਪਹੁੰਚ ਗਈ ਤੇ ਧੜੰਮ ਕਰਕੇ ਸੱਖਣੇ ਮੰਜੇ ਤੇ ਡਿੱਗ ਪਈ। ਦੁਪਹਿਰ ਢਲਣ ਤੱਕ ਉੱਥੇ ਪਈ ਰਹੀ, ਉਸ ਨੂੰ ਕੋਈ ਸੁੱਧ ਬੁੱਧ ਨਹੀਂ ਸੀ। ਅਮਲੀ ਦੁਪਹਿਰ ਢਲਦੇ ਹੀ ਸੰਤੂ ਦੇ ਘਰ ਆ ਵੱਜਿਆ। ਉਸ ਦੇ ਡੱਬ ਵਿੱਚ ਬੋਤਲ ਤੁੰਨੀ ਹੋਈ ਸੀ। ਉਹ ਕਿਸੇ ਖੁਸ਼ੀ ਵਿੱਚ ਡਿੱਕ ਡੋਲੇ ਖਾਂਦਾ ਫਿਰਦਾ ਸੀ। ਲੱਗਦਾ ਸੀ ਉਹ ਕਰੜੇ ਪੈਗ ਮਾਰ ਕੇ ਆਇਆ ਸੀ। ਉਹ ਪੈਰੋਂ ਉਖੜਦਾ ਸੀ ਤੇ ਅੱਖਾਂ ਵਿੱਚ ਨਸ਼ਾ ਡੋਲਦਾ ਸੀ। ਓਏ ਛੋਟੇ ਭਾਈ, ਉਸਨੇ ਬਰਾਂਡੇ ਵਿੱਚ ਖੜ੍ਹ ਕੇ ਆਵਾਜ਼ ਮਾਰੀ। ਓਏ ਆ ਬਈ ਅਮਲੀਆ, ਆ ਕਾਹਨੂੰ ਪਛਾਣਦਾ ਹੁਣ ਤੂੰ ਸਾਨੂੰ? ਛੱਡ ਕੇ ਯਾਰ ਪੁਰਾਣੇ ਤੇ ਨਵਿਆਂ ਦੇ ਸੰਗ ਰਲ ਗਈ। ਉਹਨੇ ਬੜਕ ਜਿਹੀ ਮਾਰੀ। ਉਹ ਕਾਹਨੂੰ ਅਮਲੀਆ ਛੱਡਿਆ ਤੈਨੂੰ, ਬਸ ਤੇਰਾ ਹੀ ਭਰਮ ਹੈ। ਜਿੱਦੇ ਯਾਰ ਦੀ ਨਿਲਾਮੀ ਹੋਈ ਵਿੱਚੇ ਤੇਰੇ ਬੰਦ ਜਾਣਗੇ। ਕਾਹਨੂੰ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ। ਸੰਤੂ ਅਮਲੀ ਦਾ ਰੌਲਾ ਸੁਣ ਕੇ ਬਰਾਂਡੇ ਵਿੱਚ ਆ ਗਿਆ। ਅਮਲੀ ਖੜ੍ਹਾ ਬਲਦ ਵਾਂਗ ਝੂਲ ਰਿਹਾ ਸੀ। ਸੀਟੀ ਛੜੇ ਜੇਠ ਨੇ ਮਾਰੀ ਤੇ ਘੱਗਰੇ ਨੇ ਕੰਨ ਚੁੱਕ ਲਏ। ਅਮਲੀ ਦਾਰੂ ਨਾਲ ਰੱਜਿਆ ਬੋਲੀਆਂ ਪਾਉਣ ਲੱਗ ਪਿਆ। ਓਏ ਕਾਹਨੂੰ ਕਮਲ ਜਿਹਾ ਮਾਰੀ ਜਾਂਦਾ ਯਾਰ, ਅੰਦਰ ਆ ਜਾ। ਸੰਤੂ ਨੇ ਉਸਨੂੰ ਡੌਲਿਓਂ ਜਾ ਫੜਿਆ। ਬਾਬੇ ਨੇ ਝੁੱਲ ਸਿੱਟਿਆ, ਉਤੋਂ ਨੂੰਹ ਨੇ ਸਿੱਟੀ ਫੁਲਕਾਰੀ। ਉਸਨੇ ਅੱਡੀ ਤੇ ਘੁੱਕ ਕੇ ਮੋਰ ਵਾਂਗ ਗੇੜਾ ਦਿੱਤਾ, ਹੱਥਾਂ ਦੇ ਖੰਭ ਬਣਾ ਕੇ ਹਿਲਾਏ। ਸੰਤੂ ਅਮਲੀ ਨੂੰ ਵਿਹੜੇ ਵਿੱਚ ਲੈ ਆਇਆ। ਆ ਮੈਂ ਮੂਤ ਦੀ ਧਾਰ ਮਾਰਾਂ, ਸਾਰਾ ਪਾਕਿਸਤਾਨ ਰੋੜ ਦਿਆਂ। ਅਮਲੀ ਨੇ ਬੱਕਰਾ ਬੁਲਾਇਆ। ਰੌਲਾ ਸੁਣ ਅੰਦਰ ਮੇਲੋ ਕੋਲ ਬੈਠੀ ਹਰਕੌਰ ਬਾਹਰ ਆ ਗਈ। ਕਾਹਦਾ ਰੌਲਾ ਪਾਇਆ ਵੇ ਥੇਹ ਹੋਣਿਆ? ਹਰਕੌਰ ਅਮਲੀ ਨੂੰ ਬੁੱਲੀ ਕੁੱਤੇ ਵਾਂਗ ਟੁੱਟ ਕੇ ਪਈ। ਕੌਣ ਤਾਈ? ਸਤਿ ਸ੍ਰੀ ਅਕਾਲ ਤਾਈ, ਸਤਿ ਸ੍ਰੀ ਅਕਾਲ। ਨਾਲੇ ਤਾਈ ਜੀ ਵਧਾਈਆਂ ਬਹੁਤ ਬਹੁਤ। ਵੇ ਰੌਲਾ ਕਾਹਤੋਂ ਪਾਇਆ? ਤਾਈ ਚੰਗਿਆੜੇ ਛੱਡੀ ਜਾ ਰਹੀ ਸੀ। ਤਾਈ ਸਤਿ ਸ੍ਰੀ ਅਕਾਲ, ਵਧਾਈਆਂ ਬਹੁਤ ਬਹੁਤ। ਉਹ ਸਤਿ ਸ੍ਰੀ ਅਕਾਲ ਤੇਰੀ ਮੰਨ ਲਈ, ਵਧਾਈਆਂ ਵੀ ਲੈ ਲਈਆਂ ਤੇ ਹੁਣ ਤੂੰ ਜਾ। ਉਸਨੇ ਅਮਲੀ ਨੂੰ ਕੁੱਤੇ ਵਾਂਗ ਸ਼ਿਸ਼ ਕਰ ਦਿੱਤਾ। ਐਵੇਂ ਜਾਵਾਂ, ਖੁਸ਼ੀ ਮੌਕਾ, ਮੂੰਹ ਕੌੜਾ ਕਰਕੇ ਜਾਊਂ। ਅਮਲੀ ਅੜ ਗਿਆ। ਹੱਥ ਪੁਰਾਣੇ ਖੌਸੜੇ ਬਸੰਤੀ ਹੋਰੀਂ ਆਏ, ਵੇ ਮੈਂ ਕੁੱਡਣ ਦੇ ਦੂੰ ਤੇਰੇ ਮੂੰਹ 'ਚ, ਵਗ ਜਾ ਇੱਥੋਂ। ਤਾਈ ਕਿਉਂ, ਕਿਵੇਂ ਵਗ ਜਾ ਇੱਥੋਂ? ਖੁਸ਼ੀ ਦਾ ਮੌਕਾ, ਮੈਂ ਕਿਵੇਂ ਵਗ ਜਾ? ਤੂੰ ਵੀ ਤਾਈ ਬਸ ਅੜਬੀ ਦੀ ਅੜਬੀ ਤਾਈ ਰਹੀ। ਦਿਲ ਤੇਰਾ ਚਿੜੀ ਦੇ ਬੱਚੇ ਜਿੱਡਾ, ਜੇ ਸ਼ੇਰ ਹੁੰਦਾ ਨਾ, ਉਹਨੂੰ ਬੋਤਲ ਲਿਆ ਕੇ ਮੂਹਰੇ ਧਰ ਦਿੰਦੀ ਬਈ ਲੈ ਪੁੱਤ ਪੀਓ। ਪਰ ਤਾਈ ਤੂੰ ਉਹ ਜਿਹੀ ਦੀ ਉਹ ਜਿਹੀ ਰਹੀ, ਜਮਾਂ ਹੀ ਮਖ ਉਹ ਜਿਹੀ ਦੀ ਉਹੀ ਜਿਹੀ ਰਹੀ। ਅਮਲੀ ਤਾਈ ਦੇ ਮੂੰਹ ਵਿੱਚ ਉਂਗਲ ਦੇਣ ਤੱਕ ਜਾਂਦਾ ਸੀ। ਵੇ ਹੁਣ ਤੂੰ ਛਿੱਤਰ ਖਾਣੇ ਆ ਮੇਰੇ ਕੋਲੋਂ, ਤੈਨੂੰ ਕੋਈ ਲਾਹ ਪਾ ਕਰਾਉਣ ਦਾ ਚਾਅ ਹੈ? ਲੈ ਚਾਅ ਹੈ ਲਾਹ ਪਾ ਕਰਾਉਣ ਦਾ, ਲੈ ਮਾਰ ਲਾ ਛਿੱਤਰ, ਲੈ ਲਾ ਲੈ ਚਾਅ, ਮਾਰ ਲਾ ਜਿੰਨੇ ਮਾਰੀਦੇ ਆ, ਮੈਂ ਫੇਰ ਵੀ ਤੇਰਾ ਪੁੱਤ ਆਂ।
ਹੁਣ ਤਾਈ ਤੇਰਾ ਛਿੱਤਰ ਤੇ ਮੇਰਾ ਸਿਰ ਹੈ, ਅੱਜ ਖੁਸ਼ੀ ਦਾ ਮੌਕਾ ਹੈ, ਛਿੱਤਰ ਮਾਰ ਜਿੰਨੇ ਮਰਜ਼ੀ ਹੈ, ਮੈਂ ਤੇਰਾ ਪੁੱਤ ਹਾਂ ਤਾਈ। ਕਰਦਾ ਕਰਦਾ ਸ਼ਰਾਬੀ ਹੋਇਆ ਅਮਲੀ ਪਿੱਛੇ ਕੰਧ ਨਾਲ ਜਾ ਲੱਗਿਆ। ਪੁੱਤ ਕਹਿਣ ਤੇ ਹਰਕੌਰ ਦਾ ਗੁੱਸਾ ਬਿਲਕੁਲ ਹੀ ਠੰਡਾ ਹੋ ਗਿਆ। ਵੇ ਡੰਬੇ ਮੱਥਾ ਪੁੱਤ ਸੰਤੂ ਇਹਦਾ। ਮੈਂ ਮੱਥਾ ਨਹੀਂ ਡੰਬਣ ਆਇਆ ਤਾਈ। ਤਾਈ ਜੀ ਆਹ ਦੇਖ, ਆਪ ਬੋਤਲ ਲੈ ਕੇ ਆਇਆ। ਅੱਜ ਖੁਸ਼ੀ ਦਾ ਮੌਕਾ, ਛੋਟੇ ਭਾਈ ਦਾ ਘਰ ਵਸਿਆ ਮੁੜ ਕੇ। ਤਾਈ ਤੂੰ ਮੇਰੇ ਛਿੱਤਰ ਮਾਰ ਜਿੰਨੇ ਮਰਜ਼ੀ, ਮੈਂ ਤੇਰਾ ਪੁੱਤ ਹਾਂ ਤਾਈ ਜੀ। ਉਹ ਇੱਕੋ ਰਾਟੀ ਲਾਈ ਜਾ ਰਿਹਾ ਸੀ। ਵੇ ਤੇਰੇ ਨਾਲ ਹੁਣ ਕਿਹੜਾ ਮੱਥਾ ਮਾਰੇ ਭਾਈ, ਰੁੜ ਜਾਣੇ ਪਤਾ ਨਹੀਂ ਕੀ ਖਾਂਦੇ ਆ, ਜਾਬਾਂ ਦਾ ਭੇੜ ਕਰਨੋਂ ਨਹੀਂ ਹਟਦੇ, ਮੇਰੀਆਂ ਤਾਂ ਪੁੜਪੜੀਆਂ ਦੁਖਣ ਲਾ ਦਿੱਤੀਆਂ। ਲਿਆ ਦੇ ਵੇ ਸੰਤੂ ਪਾਣੀ ਇਹਨੂੰ, ਪੀ ਲੂ ਮੂਤ। ਲੈ ਪੀ ਲੂ ਮੂਤ, 13ਵਾਂ ਰਤਨ ਤਾਈ ਸ਼ਿਵਜੀ ਮਹਾਰਾਜ ਦੀ ਇਹ ਖੁਰਾਕ ਸੀ, ਪੀ ਕੇ ਲਿਵ ਲਾਉਂਦਾ ਸੀ। ਇਹ ਤਾਂ ਧਰਨ ਟਿਕਾਣੇ ਕਰ ਦਿੰਦੀ ਆ ਸੌਰੀ, ਐਵੇਂ ਨਹੀਂ ਦੁਨੀਆ ਪੀਂਦੀ ਨਾਲੇ ਨਾਮਾ ਖਰਚਦੀ। ਤਾਈ ਅੱਜ ਮੇਰੀ ਆਕੀ ਮੰਨ, ਪੀ ਕੇ ਦੇ ਘੁੱਟ, ਜੇ ਨਾ ਸਾਰਾ ਪਿੰਡ ਮਿੱਤਰਾਂ ਦਾ ਲੱਗਿਆ ਮੈਨੂੰ ਆਖ ਦੀ। ਅਮਲੀ ਬਾਂਦਰ ਵਾਂਗ ਲਾਚੜ ਗਿਆ ਸੀ। ਵੇ ਮੈਂ ਛਿੱਤਰ ਦੇ ਦੂੰ ਮੂੰਹ 'ਚ, ਅੰਨਾ ਜਲਾਇਆ ਤੇ ਮਾਂ ਨਾਲ ਮਸ਼ਕਰੀਆਂ। ਹਰਕੌਰ ਵੀ ਹਾਸੇ ਵਿੱਚ ਪੈ ਗਈ ਸੀ। ਤਾਈ ਤੂੰ ਕਦੇ ਛਿੱਤਰ ਮੂੰਹ 'ਚ ਦਿੰਨੀ ਆ, ਕਦੇ ਛਿੱਤਰ ਮਾਰਦੀ ਆ, ਪਰ ਕਰਦੀ ਤੂੰ ਕੱਖ ਵੀ ਨਹੀਂ। ਅੱਜ ਖੁਸ਼ੀ ਦਾ ਮੌਕਾ, ਕੁਛ ਕਰਕੇ ਤਾਂ ਦਿਖਾ। ਤੂੰ ਤਾਂ ਮੰਤਰੀਆਂ ਵਾਂਗੂ ਇਕੱਲੇ ਨਾਅਰੇ ਹੀ ਮਾਰੀ ਜਾਂਦੀ ਆ। ਆ ਜਾ ਵੇ ਪੁੱਤ ਸੰਤੂ, ਲਿਆ ਦੇ ਇਹਨੂੰ ਘੁੱਟ ਪਾਣੀ, ਵੱਢ ਫਾਹਾ ਬਿੱਜੂ ਦਾ। ਵੱਢ ਫਾਹਾ ਬਿੱਜੂ ਦਾ। ਤਾਈ ਮੈਂ ਤੇਰੇ ਮੂਹਰੇ ਰੱਬ ਬਣ ਕੇ ਖੜ੍ਹ ਜਾਣਾ, ਤੂੰ ਤਾਂ ਵੀ ਮੇਰੇ ਜੁੱਤੀਆਂ ਹੀ ਮਾਰੇਂਗੀ ਤਾਈ। ਤਾਈ ਜਿੱਥੇ ਦੁੱਲੇ ਭੱਟੀ ਵਰਗੇ ਸੂਰਮੇ ਕੰਮ ਨਹੀਂ ਆਉਂਦੇ, ਉੱਥੇ ਮੇਰੂ ਪੋਸਤੀ ਵਰਗੇ ਬਲੀ ਬੰਦੇ ਪੂਰੀਆਂ ਪਾਉਂਦੇ ਆ। ਤੇਰੇ ਜਾਣਦਿਆਂ ਦਾ ਸਿਰ ਸੁਆਹ ਤੇ ਖੇ। ਵੇ ਤੂੰ ਪੁੱਤ ਖਾਣੇ ਦਿਆ ਮੁੱਤਰ ਮੁੱਤਰ ਝਾਕੀ ਜਾਨਾ ਖੜਾ, ਗੰਦੀ ਔਲਾਦ। ਬੁੜੀ ਸੰਤੂ ਵੱਲ ਹੋ ਗਈ। ਸੰਤੂ ਪੈਰ ਤੋਂ ਹੀ ਚਾਲ ਫੜ ਗਿਆ। ਤੇ ਨਾਲੇ ਗੱਲ ਸੁਣ ਮੇਰੀ ਇੱਕ, ਜੇ ਸਿਲੰਡਰ ਨਾਲ ਤੂੰ ਪੀਤੀ ਹੈ ਨਾ, ਬੱਬਰ ਪਾੜ ਕੇ ਭਰਾੜ ਕਰ ਦੂੰ। ਸੁਣ ਗਿਆ? ਸੁਣ ਗਿਆ ਬੇਬੇ ਮੇਰੀਏ, ਸੁਣ ਗਿਆ, ਬਿਲਕੁਲ ਸੁਣ ਗਿਆ। ਹੁਣ ਅੰਗੂਠਾ ਲਾਈਏ। ਅਮਲੀ ਬੋਲਿਆ। ਹਰਕੌਰ ਅੰਦਰ ਚਲੀ ਗਈ। ਆ ਕਿਵੇਂ ਭੂਸਰੀ ਫਿਰਦੀ ਆ ਓਏ। ਉਹ ਚੱਲ ਕੋਈ ਨਾ, ਬੋਲੀ ਜਾਣ ਦੇ। ਸੰਤੂ ਨੇ ਪਾਣੀ ਦਾ ਡੋਲੂ ਕੋਲ ਲਿਆ ਕੇ ਰੱਖਿਆ। ਨਾ ਪੁੱਛਣਾ ਹੋਵੇ ਬਈ ਵਿਆਹ ਤੇਰਾ ਹੋਇਆ ਹੈ ਕਿ ਮੇਲੋ ਦਾ? ਉਹ ਚੱਲ ਚੁੱਪ ਕਰ ਜਾ ਹੁਣ। ਕਿਵੇਂ ਅੰਦਰ ਅੰਗਰੇਜ਼ਾਂ ਵਾਂਗੂ ਗਨਮੈਨ ਬਣੀ ਬੈਠੀ ਐ। ਮੈਨੂੰ ਉਮੀਦ ਹੈ ਰਾਤ ਨੂੰ ਤੇਰੇ ਵੀ ਗੰਢੇ ਗਾਲੂ। ਅਮਲੀ ਨੇ ਡੱਬ ਵਿੱਚੋਂ ਬੋਤਲ ਪਿਸਤੌਲ ਵਾਂਗ ਬਾਹਰ ਕੱਢੀ। ਉਹ ਨਹੀਂ ਗਾਲਦੀ, ਤੂੰ ਕੋਈ ਸਿਆਪਾ ਨਾ ਖੜਾ ਕਰਦੀਂ। ਉਹ ਨਹੀਂ ਕਰਦਾ। ਉਸਨੇ ਗਲਾਸ ਕੰਗਣੀ ਤੱਕ ਭਰ ਲਿਆ। ਲੈ ਚਾੜ ਜਾ, ਖੁਸ਼ੀ ਦਾ ਮੌਕਾ।
ਅਮਲੀ, ਤਾਈ ਲੜੂ। ਓਏ ਤਾਈ ਐਲਸ ਫਿਲਟਰ ਲੱਗੀ ਐ, ਮੈਂ ਓਹਲਾ ਕਰਦਾ, ਤੂੰ ਕਰ ਹਿੰਮਤ। ਪਹਿਲੀ ਰਾਤ ਦਰਸ਼ਨ ਪਾਉਣਾ, ਕੰਡੇ 'ਚ ਤਾਂ ਹੋ। ਸੰਤੂ ਨੇ ਹੜਤਲੇ ਨਾਲ ਗਲਾਸ ਖਾਲੀ ਕਰ ਦਿੱਤਾ। ਅਮਲੀ ਨੇ ਦੁਬਾਰਾ ਗਲਾਸ ਭਰ ਲਿਆ। ਇੱਕ ਫੱਕਰ ਦੀ ਗੱਲ ਯਾਦ ਰੱਖੀਂ, ਹੋਊ ਮੁੰਡਾ ਹੀ, ਰੱਬ ਦੀ ਦਾਤ ਸਮਝ ਕੇ ਪਾਲੀਂ ਛੋਟੇ ਭਾਈ। ਉਸਨੇ ਗਲਾਸ ਅੰਦਰ ਸੁੱਟਦਿਆਂ ਕਿਹਾ। ਉਹ ਮੁੰਡਾ ਵੀ ਕਾਹਦਾ ਹੋਊ, ਜੰਮਦਾ ਹੀ ਨੱਕੇ ਮੋੜੂ, ਦੇਖ ਲਈਂ, ਇਹੋ ਜਿਹੇ ਪੁੱਤ ਅਸਤਰ ਹੁੰਦੇ ਆ। ਸ਼ਾਮ ਤੱਕ ਉਹਨਾਂ ਨੇ ਪੂਰੀ ਬੋਤਲ ਖਾਲੀ ਕਰ ਦਿੱਤੀ। ਸੰਤੂ ਵਾਹਵਾ ਸਰੂਰ ਵਿੱਚ ਹੋ ਗਿਆ ਸੀ। ਤੂੰ ਬਹਾਨੇ ਨਾਲ ਮੇਰੇ ਕੋਲੇ ਚੱਲ, ਘਰੇ ਇੱਕ ਬੋਤਲ ਹੋਰ ਪਈ ਆ, ਅਮਲੀ ਬੋਲਿਆ। ਓਏ ਤਾਈ ਗੁੱਸੇ ਹੋਊ। ਤੂੰ ਯਾਰ ਤਾਈ ਨੂੰ ਹੀ ਤੋਪ ਬਣਾਈ ਫਿਰਦਾ। ਸਿੱਟ ਫੈਂਟਰ, ਬਈ ਮੈਂ ਇਹਨੂੰ ਘਰੇ ਛੱਡਣ ਚੱਲਿਆ। ਅਮਲੀ ਨੇ ਸਕੀਮ ਦੱਸੀ। ਤਾਈ, ਮੈਂ ਅਮਲੀ ਨੂੰ ਘਰ ਤੱਕ ਛੱਡ ਆਵਾਂ, ਡਿੱਗ ਡੁੱਗ ਨਾ ਪਵੇ। ਉਸਨੇ ਅੰਦਰ ਧੌਣ ਲੰਮੀ ਕਰਕੇ ਕਿਹਾ। ਛੱਡ ਆ ਪੁੱਤ, ਪਰ ਛੇਤੀ ਆ ਜੀਂ, ਮੈਂ ਰੋਟੀ ਲਾਹੁੰਦੀ ਆ ਮੇਲੋ ਨਾਲ ਰਲ ਕੇ। ਚੰਗਾ ਤਾਈ। ਉਹ ਕੱਛਾਂ ਵਜਾਉਂਦੇ ਬਾਹਰ ਨਿਕਲ ਗਏ। ਦਾਰੂ ਤਾਂ ਘਰੇ ਬਿਆਮ ਪਈ ਆ, ਪਰ ਅੱਜ ਬਾਹਲੀ ਨਾ ਪੀਵੀਂ। ਓਏ ਮੈਂ ਨਿਆਣਾ। ਉਹ ਤਾਈ ਹਰਕੌਰ ਦਿਲ ਦੀ ਜਮਾਂ ਹੀ ਮਾੜੀ ਨਹੀਂ, ਪਰ ਹੈ ਥੋੜ੍ਹੀ ਅੜਬ, ਬੰਦੇ ਨੂੰ ਮੂੰਹ ਨਹੀਂ ਬੋਲਦੀ। ਤੇਰੇ ਸਾਹਮਣੇ ਸੀ ਤਾਇਆ, ਮਰਨ ਤੱਕ ਇਹ ਤੋਂ ਕੰਨ ਭੰਨਦਾ ਰਿਹਾ, ਨਾਲੇ ਨੌ ਗਜਾ ਬੰਦਾ ਸੀ। ਉਹ ਤੈਨੂੰ ਪਤਾ ਹੀ ਆ ਅਮਲੀਆ, ਤੀਵੀਂ ਦਾ ਡਰ ਬੰਦੇ ਨੂੰ ਹਲਕੇ ਕੁੱਤੇ ਨਾਲੋਂ ਵੱਧ ਹੁੰਦਾ। ਦੋਨੋਂ ਹੱਸ ਪਏ। ਬੰਦਾ ਵੀ ਤੂਤ ਵਾਂਗ ਲਾਪਰਿਆ ਹੀ ਲੋਟ ਆਉਂਦਾ, ਨਹੀਂ ਤਾਂ ਐਵੇਂ ਬਿਨਾਂ ਗੱਲੋਂ ਦਾਲ 'ਚ ਹੀ ਨੁਕਸ ਕੱਢੀ ਜਾਊ। ਸੰਤੂ ਦੋ ਕਰੜੇ ਪੈਗ ਮਾਰ ਕੇ ਮੁੜ ਆਇਆ। ਮੂੰਹ ਹਨੇਰਾ ਹੋ ਚੁੱਕਿਆ ਸੀ। ਸੰਤੂ ਪੂਰੇ ਸਰੂਰ ਵਿੱਚ ਸੀ। ਰੋਟੀ ਤਿਆਰ ਸੀ, ਸਾਰਿਆਂ ਨੇ ਰੋਟੀ ਖਾ ਲਈ। ਹਰਕੌਰ ਨੇ ਆਪਣਾ ਮੰਜਾ ਵਰਾਂਡੇ ਵਿੱਚ ਡਾਹ ਲਿਆ। ਸੰਤੂ ਨੇ ਪਸ਼ੂਆਂ ਦੇ ਸੰਗਲ ਦੇਖ ਲਏ। ਬੇਬੇ, ਤੂੰ ਕਿੱਥੇ ਚੱਲੀ ਆਂ? ਮੰਜੇ ਵਿਛਾ ਕੇ ਤੁਰਦੀ ਹਰਕੌਰ ਨੂੰ ਮੇਲੋ ਨੇ ਰੋਕ ਲਿਆ। ਮੈਂ ਵਰਾਂਡੇ 'ਚ ਪੈਣ ਚੱਲੀ ਆਂ ਪੁੱਤ, ਤੇ ਮੇਰੇ ਕੋਲੇ ਕੌਣ ਪਊ? ਮੇਲੋ ਬੜੀ ਮਾਸੂਮੀਅਤ ਨਾਲ ਬੋਲੀ। ਤੇਰੇ ਕੋਲ ਪਊ ਪੁੱਤ ਸੰਤੂ। ਹਾਏ, ਕਾਹ ਤੋਂ? ਹੁਣ ਉਹ ਤੇਰੇ ਘਰ ਵਾਲਾ ਪੁੱਤ। ਬੇਬੇ, ਮੈਨੂੰ ਡਰ ਲੱਗਦਾ। ਪੁੱਤ, ਘਰ ਵਾਲੇ ਤੋਂ ਨਹੀਂ ਡਰੀਦਾ ਹੁੰਦਾ। ਮੈਂ ਤੇਰੇ ਕੋਲ ਹੀ ਆਂ, ਮੈਂ ਕਿਹੜਾ ਕਿਤੇ ਚੱਲੀ ਆਂ। ਘਰ ਵਾਲੇ ਤੋਂ ਡਰ ਨਹੀਂ ਮੰਨੀਦਾ ਹੁੰਦਾ ਪੁੱਤ। ਹਰਕੌਰ ਚਲੀ ਗਈ। ਮੇਲੋ ਮੰਜੇ ਤੇ ਘੁੱਟੀ ਘੁੱਟੀ ਜਿਹੀ ਪਈ ਸੀ। ਇੱਕ ਪਾਸੇ ਸਰ੍ਹੋਂ ਦੇ ਤੇਲ ਦਾ ਦੀਵਾ ਬਲ ਰਿਹਾ ਸੀ। ਉਸ ਦੀ ਲਾਟ ਮੇਲੋ ਦੇ ਦਿਲ ਵਾਂਗ ਹੀ ਡੋਲ ਰਹੀ ਸੀ। ਮੰਜੇ ਤੇ ਪਈ ਮੇਲੋ ਪੁਰਾਣੀ ਛੱਤ ਦੀਆਂ ਕੜੀਆਂ ਗਿਣ ਰਹੀ ਸੀ। ਬਾਹਰ ਸੁੰਨ ਵਰਤ ਗਈ ਸੀ। ਗਲੀਆਂ ਵਿੱਚ ਕਦੇ-ਕਦੇ ਕੋਈ ਕੁੱਤਾ ਭੌਂਕ ਰਿਹਾ ਸੀ। ਦੂਰ ਹੱਡਾਂ ਰੋੜੀ ਵਿੱਚ ਕੋਈ ਗਿਰਝ ਚੀਕ ਰਹੀ ਸੀ। ਫਿਰ ਸੁੱਤੀ ਰਾਤ ਵਿੱਚ ਕਿਸੇ ਟਟੀਹਰੀ ਨੇ ਬਕੜਵਾ ਮਚਾ ਦਿੱਤੀ। ਮੇਲੋ ਦਾ ਦਿਲ ਧੜਕ ਉੱਠਿਆ। ਉਸਨੇ ਖੇਸ ਉੱਪਰ ਲੈ ਲਿਆ। ਸੰਤੂ ਮਲਕ ਦੇਣੇ ਅੰਦਰ ਆਇਆ। ਵੱਡਾ ਸਾਰਾ ਸਵਾਦ ਦਾ ਦਰਵਾਜ਼ਾ ਉਸਨੇ ਭੇੜ ਦਿੱਤਾ। ਮੇਲੋ ਉਸੇ ਤਰ੍ਹਾਂ ਹੀ ਖੇਸ ਘੁੱਟੀ ਪਈ ਸੀ। ਉਹ ਹੌਲੀ ਕੁ ਦੇਣੇ ਖੇਸ ਚੁੱਕ ਕੇ ਮੇਲੋ ਨਾਲ ਘੁਸੜ ਗਿਆ। ਮੇਲੋ ਨੇ ਕੋਈ ਹਰਕਤ ਨਾ ਦਿਖਾਈ। ਉਹ ਅਵਾਕ ਪਈ ਸੀ, ਬਿਲਕੁਲ ਚੁੱਪਚਾਪ। ਘਰ ਵਾਲੇ ਤੋਂ ਨਹੀਂ ਡਰੀਦਾ ਹੁੰਦਾ।
ਬੇਬੇ ਦੇ ਹਮਦਰਦ ਬੋਲਾਂ ਕਰਕੇ ਉਹ ਹੌਸਲਾ ਰੱਖੀ ਪਈ ਸੀ, ਪਰ ਫਿਰ ਵੀ ਕੋਈ ਧੁੜਕੂ ਉਸ ਅੰਦਰ ਗੈਬੀ ਹਰਕਤ ਕਰ ਰਿਹਾ ਸੀ। ਤੂੰ ਮੇਰੀ ਜਿੰਦ ਜਾਨ ਐ ਮੇਲੋ, ਤੇਰੀ ਖਾਤਰ ਮੈਂ ਜ਼ਿੰਦਗੀ ਨਿਲਾਮ ਕਰ ਦੂੰ। ਸੰਤੋ ਨੇ ਮੇਲੋ ਨੂੰ ਕਲਾਵੇ ਵਿੱਚ ਲੈ ਲਿਆ। ਉਸ ਦੇ ਹੱਥ ਪੈਰ ਕੰਬੀ ਜਾ ਰਹੇ ਸਨ ਤੇ ਸਾਰਾ ਸਰੀਰ ਮੁੜ੍ਹਕੇ ਨਾਲ ਭਿੱਜਿਆ ਹੋਇਆ ਸੀ। ਅੰਦਰੋਂ ਕੋਈ ਲਹਿਰ ਉੱਠਦੀ ਸੀ। ਮੇਲੋ ਦਾ ਦਿਲ ਥਾਵੇਂ ਆ ਗਿਆ, ਡਰ ਲੱਥ ਗਿਆ। ਉਸਨੇ ਤਾਂ ਬਲਾਤਕਾਰੀ ਬਘਿਆੜਾਂ ਤੋਂ ਪਾੜ ਦਿਓ ਖਾ ਲਓ ਹੀ ਸੁਣਿਆ ਸੀ। ਸੰਤੂ ਤਾਂ ਬੜੇ ਪਿਆਰ, ਬੜੇ ਮੋਹ ਨਾਲ ਗੱਲਾਂ ਕਰ ਰਿਹਾ ਸੀ। ਉਸ ਦੇ ਦਿਮਾਗ ਨੇ ਇੱਕਦਮ ਪਲਟਾ ਖਾਧਾ ਤੇ ਉਸਨੇ ਬੜੇ ਗੌਰ ਨਾਲ ਸੰਤੂ ਵੱਲ ਤੱਕਿਆ। ਤੂੰ ਪਿਛਲੇ ਸਾਰੇ ਦੁੱਖ ਭੁੱਲ ਜਾ ਮੇਲੋ, ਹੁਣ ਤੂੰ ਸੰਤੂ ਦੀ ਤੀਵੀਂ ਐ, ਤੇਰੀ ਬਾਂਹ ਵੱਲ ਵੀ ਕੋਈ ਨਾ ਦੇਖੂ। ਸਿੱਧਾ ਸਾਦਾ ਸੰਤੂ ਦੇਵਤਾ ਮੂਰਤ ਬਣਿਆ ਸਾਹਮਣੇ ਬੈਠਾ ਸੀ। ਉਸ ਨੂੰ ਸੰਤੂ ਦਾ ਦਿਲੋਂ ਹਿੱਤ ਆਇਆ। ਮਨ ਵਿੱਚ ਬੱਝੀ ਗੰਢ ਖੁੱਲ੍ਹ ਗਈ। ਮਾਨਸਿਕ ਸਥਿਤੀ ਸਾਵੀਂ ਹੋ ਤੁਰੀ। ਵਿਖੜੇ ਪੈਂਡੇ ਸੇਧ ਸਿਰ ਹੋ ਗਏ। ਤਨ ਮਨ ਦਾ ਤਪਦਾ ਮਾਰੂਥਲ ਸੀਤ ਹੋ ਗਿਆ। ਸੰਤੂ ਉਸ ਨੂੰ ਆਪਣਾ ਆਪਣਾ ਲੱਗਿਆ। ਤੇਰੇ ਦਿਲ ਦਾ ਸਾਰਾ ਦਰਦ ਮੈਂ ਕੌੜੀ ਜਮੈਣ ਵਾਂਗੂ ਪੀ ਜੂੰ ਮੇਰੀਏ ਮੇਲੋ। ਤੂੰ ਮੈਨੂੰ ਆਪਣੀ ਢਾਲ ਸਮਝ। ਤੇਰੇ ਵੱਜਣ ਵਾਲੀ ਤਲਵਾਰ ਪਹਿਲਾਂ ਮੇਰੀ ਹਿੱਕ ਵਿੱਚ ਦੀ ਲੰਘੂ। ਸੰਤੂ ਉਸ ਤੇ ਝੁਕਿਆ ਕਹਿ ਰਿਹਾ ਸੀ। ਬਿੱਲੀ ਤੋਂ ਡਰਦੇ ਕਬੂਤਰ ਵਾਂਗ ਮੇਲੋ ਨੇ ਅੱਖਾਂ ਮੀਟ ਰੱਖੀਆਂ ਸਨ। ਹੇਠਲਾ ਬੁੱਲ੍ਹ ਦੰਦਾਂ ਵਿੱਚ ਦੱਬ ਕੇ ਘੁੱਟ ਰੱਖਿਆ ਸੀ। ਮੱਥੇ ਤੇ ਪਸੀਨੇ ਦੇ ਕਣ ਸਨ। ਪੀੜਾ ਤੇ ਸਵਾਦ ਦੀ ਲਹਿਰ ਵਿੱਚ ਉਹ ਭਾਰੇ ਭਾਰੇ ਸਾਹ ਲੈ ਰਹੀ ਸੀ। ਮਾਨਸਿਕ ਸਥਿਤੀ ਤੇ ਪਿਆ ਮਣਾਂ ਮੂੰਹੀ ਭਾਰ ਤਰਲ ਬਣ ਵਹਿ ਗਿਆ ਸੀ। ਮਰਦ ਪ੍ਰਤੀ ਦਿਮਾਗ ਵਿੱਚ ਬੱਝਿਆ ਖੋਰਾ ਖੁਰ ਗਿਆ ਸੀ। ਹਰ ਪੱਖੋਂ ਉਹ ਹੌਲੀ ਫੁੱਲ ਵਰਗੀ ਹੋ ਗਈ ਸੀ ਅਤੇ ਤਮਾਮ ਉਲਝਣਾਂ ਤੋਂ ਮੁਕਤ। ਸਵੇਰ ਜਦੋਂ ਉਸ ਦੀ ਜਾਗ ਖੁੱਲ੍ਹੀ ਤਾਂ ਹਰਕੌਰ ਰਸੋਈ ਵਿੱਚ ਕੋਈ ਚੱਕਣ ਧਰਨ ਕਰ ਰਹੀ ਸੀ। ਸੰਤੂ ਪਸ਼ੂਆਂ ਨੂੰ ਪੱਠੇ ਪਾ ਰਿਹਾ ਸੀ। ਜਦੋਂ ਮੂੰਹ ਹੱਥ ਧੋ ਕੇ ਹਰਕੌਰ ਕੋਲ ਰਸੋਈ ਵਿੱਚ ਆਈ ਤਾਂ ਹਰਕੌਰ ਨੂੰ ਮੇਲੋ ਜ਼ਾਹਰਾ ਤੌਰ ਤੇ ਬਦਲੀ ਬਦਲੀ ਲੱਗੀ। ਬੇਫਿਕਰੀ ਨਾਲ ਕੂਕ ਸੌਂ ਕੇ ਉੱਠੀ ਹੋਈ, ਨਿਰਮਲ ਪਾਣੀ ਵਾਂਗ ਇੱਕਦਮ ਤਾਜ਼ੀ, ਤਰੇਲ ਵਿੱਚ ਖਿੜੇ ਗੁਲਾਬ ਦੇ ਫੁੱਲ ਵਰਗੀ। ਹਰਕੌਰ ਨੇ ਉਸ ਨੂੰ ਹੋਰ ਗੌਰ ਨਾਲ ਤੱਕਿਆ। ਮੇਲੋ ਦੀਆਂ ਅੱਖਾਂ ਵਿੱਚ ਪਹਿਲਾਂ ਵਾਂਗ ਵੈਰਾਨਗੀ ਨਹੀਂ, ਪਹਾੜੀ ਝੀਲਾਂ ਦੀ ਡਲਕ ਸੀ। ਚਿਹਰਾ ਉਜੜਿਆ ਹੋਇਆ ਨਹੀਂ, ਸਰਘੀ ਸ਼ਾਮ ਵਾਂਗ ਸੰਧੂਰੀ ਸੀ। ਸਰੀਰ ਪਹਿਲਾਂ ਵਾਂਗ ਰਿਗਲ ਨਹੀਂ, ਫੁਰਤੀ ਵਿੱਚ ਸੀ। ਦਿਲ ਦੇ ਸੰਤੁਸ਼ਟ ਅਰਮਾਨਾਂ ਦਾ ਖੇੜਾ ਚੜ੍ਹਦੇ ਸੂਰਜ ਵਾਂਗ ਖਿੜੇ ਮੱਥੇ ਤੋਂ ਸਾਫ਼ ਝਲਕਦਾ ਸੀ। ਮਹਿਸੂਸ ਕਰਕੇ ਹਰਕੌਰ ਅੰਦਰੋਂ ਦੁਪਹਿਰ ਖਿੜੀ ਵਾਂਗ ਖਿੜ ਉੱਠੀ। ਦਿਲ ਵਿੱਚ ਹੀ ਉਸਨੇ ਲੱਖ ਵਾਰ ਧਰਤੀ ਨੂੰ ਨਮਸਕਾਰ ਕੀਤੀ। ਅਜੇ ਹੋਰ ਪਈ ਰਹਿੰਦੀ? ਹਰਕੌਰ ਅੰਦਰੋਂ ਖੁਸ਼ੀ ਨਾਲ ਚਾਂਗ ਮਾਰਨ ਵਾਲੀ ਹੋਈ ਪਈ ਸੀ। ਬਸ ਬੇਬੇ ਜੀ, ਬਹੁਤ ਸੌਂ ਲਈ, ਮੈਨੂੰ ਤਾਂ ਉੱਠਣ ਲੱਗੀ ਨੂੰ ਅੱਗੇ ਹੀ ਦੁਪਹਿਰਾ ਹੋ ਗਿਆ, ਮੇਲੋ ਨੇ ਉੱਤਰ ਦਿੱਤਾ। ਖੁੱਲ੍ਹ ਕੇ ਤੇ ਬੇਬਾਕ ਬੋਲਦੀ ਮੇਲੋ ਨੂੰ ਹਰਕੌਰ ਨੇ ਪਹਿਲੀ ਵਾਰ ਸੁਣਿਆ ਸੀ। ਨਹੀਂ ਅੱਗੇ ਤਾਂ ਉਹ ਪਾਗਲਾਂ ਵਾਂਗ ਗੱਲ ਕਰਨ ਵਾਲੇ ਦੇ ਮੂੰਹ ਵੱਲ ਮੁਤਰ ਮੁਤਰ ਝਾਕਦੀ ਰਹਿੰਦੀ। ਲੈ ਚਾਹ ਪੀ ਲੈ। ਹਰਕੌਰ ਨੇ ਚਾਹ ਦੀ ਬਾਟੀ ਮੇਲੋ ਅੱਗੇ ਰੱਖ ਦਿੱਤੀ।
ਮੇਲੋ ਨੇ ਚਾਹ ਪੀ ਲਈ। ਪਾਣੀ ਤੱਤਾ ਕੀਤਾ ਪਿਆ, ਤੂੰ ਨਹਾ ਲੈ। ਪਹਿਲਾਂ ਬੇਬੇ ਜੀ ਮੈਂ ਵਿਹੜਾ ਸੁੰਭਰ ਲਾਂ, ਫਿਰ ਨਹਾਉਂਗੀ। ਉਹ ਬੋਕਰ ਲੈ ਕੇ ਵਿਹੜਾ ਸੁੰਭਰਨ ਜਾ ਲੱਗੀ। ਹਰਕੌਰ ਅਵਾਕ ਉਸ ਵੱਲ ਦੇਖ ਰਹੀ ਸੀ, ਅਤਿਅੰਤ ਹੈਰਾਨ। ਜਦੋਂ ਮੇਲੋ ਮੰਜਾ ਖੜਾ ਕਰਕੇ ਇੱਕ ਖੂੰਜੇ ਨਹਾਉਣ ਲੱਗ ਪਈ ਤਾਂ ਹਰਕੌਰ ਨੇ ਇਸ਼ਾਰੇ ਨਾਲ ਸੰਤੂ ਨੂੰ ਕੋਲੇ ਬੁਲਾ ਲਿਆ। ਕੁਛ ਵੰਡ ਸੰਤੂ, ਆਪਣੀ ਮੇਲੋ ਪੁੱਤ ਜਮਾਂ ਹੀ ਰਾਜ਼ੀ ਹੋ ਗਈ, ਐ ਤਾਂ ਖੁਸ਼ੀ 'ਚ ਕਮਲੀ ਹੋਣ ਵਾਲੀ ਹੋਈ ਪਈ ਆਂ। ਸੰਤੂ ਖੁਸ਼ੀ ਵਿੱਚ ਚੀਕ ਮਾਰਨ ਵਾਲਾ ਹੋਇਆ ਖੜਾ ਸੀ। ਉਸ ਦੀਆਂ ਕੱਛਾਂ ਵਿੱਚ ਕੁਤਕੁਤੀਆਂ ਨਿਕਲਣ ਲੱਗ ਪਈਆਂ ਤੇ ਚਾਹ ਕੰਨਾਂ ਰਾਹੀਂ ਬਾਹਰ ਡੁੱਲਣ ਲੱਗ ਪਿਆ। ਇਹਨੂੰ ਕਹਿੰਦੇ ਆ ਪੁੱਤ ਮੇਰਿਆ ਰੱਬ ਤਕਲੀਫਾਂ ਵੀ ਬਥੇਰੀਆਂ ਦਿੰਦਾ ਤੇ ਖੁਸ਼ੀਆਂ ਵਾਲੀ ਵੀ ਕੋਈ ਕਮੀ ਨਹੀਂ ਛੱਡਦਾ। ਹੇ ਰੱਬ ਸੱਚਿਆ, ਤੇਰਾ ਲੱਖ ਲੱਖ ਸ਼ੁਕਰ ਹੈ, ਸ਼ੁਕਰ ਹੈ ਰੱਬਾ ਤੇਰਾ ਸੱਚਿਆ ਪਾਤਸ਼ਾਹ। ਹਰਕੌਰ ਦਾ ਵੈਰਾਗ ਵਿੱਚ ਗੱਚ ਭਰ ਆਇਆ। ਹਰਕੌਰ ਸੰਤੂ ਦੀ ਸਕੀ ਤਾਈ ਸੀ। ਕੁਦਰਤ ਰੱਬ ਦੀ ਹਰਕੌਰ ਸਜ ਵਿਆਹੀ ਆਈ ਹੀ ਰੰਡੀ ਹੋ ਗਈ। ਕੱਸੀ ਦਾ ਪਾਣੀ ਲਾਉਣ ਗਏ ਘਰ ਵਾਲੇ ਦੇ ਕਹੀ ਵੱਜ ਗਈ। ਤਾਇਆ ਗੱਜਨ ਸਿੰਘ ਥੰਮਲੇ ਵਰਗਾ ਬੰਦਾ ਸੀ, ਕਹੀ ਦੇ ਫੱਟ ਦੀ ਕੋਈ ਗੌਰ ਨਾ ਕੀਤੀ। ਇੱਕ ਦਿਨ ਗੱਜਦੇ ਲਸ਼ਕਦੇ ਮੌਸਮ ਵਿੱਚ ਬਿਜਲੀ ਦੀ ਲਿਸ਼ਕੋਰ ਵੱਜ ਗਈ ਤੇ ਧੁਣਖਵਾ ਹੋ ਗਿਆ। ਧੁਣਖਵਾ ਦਾ ਇਲਾਜ ਕੋਈ ਨਹੀਂ ਸੀ। ਕੋਠੇ ਜਿੱਡਾ ਬੰਦਾ ਮੰਜੇ ਤੇ ਪਿਆ ਹੀ ਚੱਲ ਵਸਿਆ। ਹਰਕੌਰ ਦਾ ਪੈਰ ਭਾਰਾ ਸੀ। ਉਹ ਘਰ ਵਾਲੇ ਗੱਜਣ ਨੂੰ ਇਤਨੇ ਕੀਰਨੇ ਪਾ ਪਾ ਰੋਈ ਕਿ ਗਰਭ ਜਾਂਦਾ ਲੱਗਿਆ। ਹਰਕੌਰ ਤਾਏ ਗੱਜਣ ਸਿੰਘ ਨੂੰ ਅੰਤਾਂ ਦਾ ਮੋਹ ਕਰਦੀ ਸੀ। ਜਦੋਂ ਹਰਕੌਰ ਦੇ ਪੇਕੇ ਗੱਜਣ ਦੇ ਭੋਗ ਤੇ ਆਏ ਤਾਂ ਉਹਨਾਂ ਨੇ ਹਰਕੌਰ ਦੇ ਵਸੇਬੇ ਬਾਰੇ ਗੱਲ ਤੋਰੀ। ਸੰਤੂ ਦਾ ਪਿਓ ਵਿਆਹਿਆ ਵਰਿਆ ਸੀ, ਇਸ ਲਈ ਛੋਟੇ ਦੇ ਸਿਰ ਧਰਨ ਦੀ ਗੱਲ ਵੀ ਖਤਮ ਹੋ ਗਈ। ਅਖੀਰ ਜਦੋਂ ਪੇਕਿਆਂ ਨੇ ਹਰਕੌਰ ਨੂੰ ਨਾਲ ਲਿਜਾਣ ਦੀ ਗੱਲ ਤੋਰੀ ਤਾਂ ਹਰਕੌਰ ਨੇ ਸਾਰੀਆਂ ਸ਼ਰਮਾਂ ਲਾਹ ਕੇ ਇੱਕੋ ਹੀ ਨਿਬੇੜ ਦਿੱਤੀ, ਤੁਸੀਂ ਦੁੱਖ ਮੌਕੇ ਬੌੜੇ, ਤੁਹਾਡਾ ਧੰਨਵਾਦ। ਮੈਂ ਸਹੁਰਾ ਪਿੰਡ ਛੱਡ ਕੇ ਪੇਕੇ ਨਹੀਂ ਜਾਣਾ। ਸਾਰੀ ਉਮਰ ਰੰਡੀ ਕੱਟ ਲੈਣਾ ਮਨਜ਼ੂਰ ਹੈ। ਧੀਏ ਨੀ ਕਮਲੀਏ ਧੀਏ, ਐਡੀ ਪਹਾੜ ਜਿੱਡੀ ਉਮਰ ਕਿਵੇਂ ਕੱਟੇਂਗੀ? ਆਪਦੀ ਉਮਰ ਵੱਲੀ ਤਾਂ ਦੇਖ। ਜਵਾਨ ਕੁੜੀ ਨੂੰ ਤਾਂ ਪਰਛਾਵੇਂ ਵੀ ਸੱਪ ਬਣ ਬਣ ਡੰਗਦੇ ਆ। ਕਮਲ ਨਾ ਮਾਰ, ਕੋਈ ਵਸੇਬਾ ਕਰ। ਧੀ ਦੇ ਦੁੱਖ ਵਿੱਚ ਮਾਂ ਕੁਰਲਾਈ, ਬੇਬੇ ਤੁਸੀਂ ਮੇਰਾ ਜਿੰਨਾ ਕਰ ਸਕਦੇ ਸੀ ਫਰਜ਼ ਪੂਰਾ ਕੀਤਾ। ਹੁਣ ਮੈਂ ਜਿਵੇਂ ਆ ਉਵੇਂ ਹੀ ਰਹਿਣ ਦਿਓ। ਮੈਨੂੰ ਦੁਖੀ ਨੂੰ ਹੋਰ ਦੁਖੀ ਨਾ ਕਰੋ ਤੇ ਨਾ ਆਪ ਦੁਖੀ ਹੋਵੋ। ਕੱਲੀ ਕਿਵੇਂ ਕੱਟੇਂਗੀ ਸਹੁਰੀਏ? ਬਾਪੂ ਨੇ ਕਿਹਾ। ਮੈਂ ਕੱਲੀ ਕਿੱਥੇ ਆ ਬਾਪੂ, ਸਹੁਰਾ ਪਿੰਡ ਸਾਰਾ ਹੀ ਮੇਰਾ ਹੈ। ਪੇਕੇ ਬੈਠੀ ਧੀ ਤੁਹਾਨੂੰ 100 ਉੱਜਾਂ ਲਵਾਊ। ਦਰਾਣੀਆਂ ਜਠਾਣੀਆਂ ਦੇ ਛਿੱਤਰ ਹੀ ਖਾਏਂਗੀ, ਮਾਂ ਨੇ ਕੰਨ 'ਚ ਕਿਹਾ। ਦਰਾਣੀਆਂ ਜਠਾਣੀਆਂ ਦੇ ਛਿੱਤਰ ਭਰਜਾਈਆਂ ਨਾਲੋਂ ਫਿਰ ਵੀ ਚੰਗੇ ਹੋਣਗੇ ਬੇਬੇ। ਇੱਥੇ ਆਪਦੇ ਘਰੇ ਤਾਂ ਬੈਠੀ ਆਂ, ਉੱਥੇ ਫਿਰ ਵੀ ਭਰਾ ਜਾਂ ਭਰਜਾਈਆਂ ਦਾ ਘਰ ਹੀ ਵੱਜੂ। ਜੇ ਰੱਬ ਨੇ ਮੇਰੇ ਕਰਮਾਂ 'ਚ ਸੁੱਖ ਲਿਖਿਆ ਹੁੰਦਾ ਤਾਂ ਮੇਰਾ ਖਸਮ ਹੀ ਨਾ ਜੱਗੋਂ ਜਾਂਦਾ, ਮੇਰਾ ਜਵਾਕ ਨਾ ਖੁੱਸਦਾ। ਪੇਕਿਆਂ ਦੀ ਪੂਰੀ ਨਾਲੋਂ ਮੈਨੂੰ ਸਹੁਰਿਆਂ ਦੀ ਅੱਧੀ ਚੰਗੀ ਹੈ ਬੇਬੇ। ਤੁਸੀਂ ਮੇਰੇ ਫੱਟਾਂ ਤੇ ਨੂਨ ਨਾ ਛਿੜਕੋ, ਮੇਰਾ ਫਿਕਰ ਛੱਡੋ ਤੇ ਆਪਦੇ ਘਰੇ ਜਾਓ। ਦਿਨ ਸੋ ਆਉਣਾ ਹੋਇਆ ਆ ਜਾਇਓ, ਨਹੀਂ ਤੁਹਾਡੀ ਮਰਜ਼ੀ ਹੈ। ਹਾਂ, ਜੇ ਮੈਂ ਤੁਹਾਡੇ ਕੋਲੇ ਆ ਕੇ ਝੋਲੀ ਅੱਡਾਂ, ਜੁੱਤੀ ਲਾਹ ਲਿਓ। ਹਰਕੌਰ ਨੇ ਖਰੀਆਂ ਹੀ ਸੁਣਾ ਦਿੱਤੀਆਂ। ਪੇਕੇ ਘੋਰ ਨਿਰਾਸ਼ ਹੋ ਕੇ ਤੁਰ ਗਏ। ਰੰਡੀ ਹੋਈ ਜਵਾਨ ਧੀ ਸਹੁਰੇ ਬੈਠ ਗਈ ਸੀ।
ਪਰ ਉਹ ਕੁਝ ਕਰ ਨਹੀਂ ਸਕੇ ਸਨ। ਉਸ ਦਿਨ ਤੋਂ ਹੀ ਹਰਕੌਰ ਨੇ ਮਰਦਾਂ ਵਾਂਗ ਲੱਕ ਬੰਨ੍ਹ ਲਿਆ। ਉਹ ਦਿਨ ਰਾਤ ਸੱਸ ਸਹੁਰੇ ਦੀ ਸੇਵਾ ਕਰਦੀ, ਘਰ ਦੇ ਸੀਰੀਆਂ ਨੂੰ ਬਾਹਰ ਖੇਤ ਦਾ ਕੰਮ ਸੰਭਾਲਣ ਲਈ ਆਖ ਦਿੱਤਾ। ਘਰੇ ਪਸ਼ੂਆਂ ਦੇ ਪੱਠੇ ਦੱਥੇ ਦਾ ਸਾਰਾ ਕੰਮ ਆਪਣੇ ਸਿਰ ਲੈ ਲਿਆ। ਉਹ ਸਾਰਾ ਦਿਨ ਪਸ਼ੂਆਂ ਦੀ ਸੇਵਾ ਵਿੱਚ ਜੁਟੀ ਰਹਿੰਦੀ, ਪੱਠੇ ਪਾਉਂਦੀ, ਪਾਣੀ ਪਿਆਉਂਦੀ ਤੇ ਨਹਾਉਂਦੀ। ਪਸ਼ੂਆਂ ਦੇ ਸਿੰਗਾਂ ਨੂੰ ਸਰ੍ਹੋਂ ਦੇ ਤੇਲ ਨਾਲ ਚੋਪੜ ਲਿਸ਼ਕਾ ਕੇ ਰੱਖਦੀ। ਬੇਜ਼ੁਬਾਨ ਪਸ਼ੂ ਵੀ ਉਸ ਦਾ ਦਿਲੋਂ ਤੇ ਕਰਦੇ। ਕਦੇ ਕਿਸੇ ਪਸ਼ੂ ਨੇ ਖੁਰਲੀ ਨਹੀਂ ਢਾਈ ਸੀ, ਕਦੇ ਕਿਸੇ ਨੇ ਕਿੱਲਾ ਪਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਕਦੇ ਰਾਤ ਨੂੰ ਕੋਈ ਪਸ਼ੂ ਇੱਕ ਦੂਜੇ ਨਾਲ ਸਿੰਗੋ ਸਿੰਗੀ ਨਹੀਂ ਹੋਇਆ ਸੀ। ਪੇਕੇ ਸਮਾਂ ਪਾ ਕੇ ਫਿਰ ਹਰਕੌਰ ਨੂੰ ਲੈਣ ਆਏ ਸਨ, ਪਰ ਹਰਕੌਰ ਨੇ ਠੋਕ ਕੇ ਜਵਾਬ ਦੇ ਦਿੱਤਾ ਸੀ। ਸਾਰੀ ਉਮਰ ਸਹੁਰੇ ਘਰ ਹਰਕੌਰ ਨੇ ਲੜਨਾ ਤਾਂ ਕਿਸੇ ਨਾਲ ਕੀ ਸੀ, ਉੱਚਾ ਬੋਲ ਵੀ ਨਾ ਕੱਢਿਆ। ਆਪਣੀ ਸਿਰੜ ਤੇ ਪੱਕੀ ਰਹੀ। ਕਦੇ-ਕਦੇ ਘਰ ਵਾਲੇ ਗੱਜਣ ਸਿੰਘ ਦੀ ਯਾਦ ਬਿੱਛੂ ਵਾਂਗ ਡੰਗ ਮਾਰਦੀ, ਪਰ ਹਰਕੌਰ ਰੱਬ ਦਾ ਆਸਰਾ ਲੈ ਲੈਂਦੀ। ਸਮਾਂ ਆਪਣੀ ਤੋਰ ਤੁਰਦਾ ਗਿਆ। ਕੁਦਰਤ ਦਾ ਪਹੀਆ ਨਿਰੰਤਰ ਗਿੜਦਾ ਰਿਹਾ। ਜਦੋਂ ਉਸ ਦੀ ਦਰਾਣੀ ਨੂੰ ਸੰਤੂ ਹੋਇਆ ਤਾਂ ਹਰਕੌਰ ਨੇ ਦਿਲੋਂ ਚਾਅ ਕੀਤਾ। ਉਹ ਸੰਤੂ ਵਿੱਚ ਹੀ ਪਰਚ ਗਈ ਸੀ। ਘਰ ਦੇ ਕੰਮ ਦੀ ਜ਼ਿੰਮੇਵਾਰੀ ਉਸਨੇ ਫਿਰ ਵੀ ਸਿਰ ਤੇ ਚੁੱਕੀ ਰੱਖੀ ਸੀ। ਦਰਾਣੀ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਉਹ ਹਰਕੌਰ ਨੂੰ ਦੇਵਤਾ ਸਰੂਪ ਹੀ ਸਮਝਦੀ। ਵਕਤ ਬੀਤਦੇ ਨਾਲ ਸੱਸ ਸਹੁਰਾ ਤੁਰ ਗਏ। ਸੰਤੂ ਜਵਾਨ ਹੋ ਗਿਆ, ਵਿਆਹਿਆ ਵਰਿਆ ਗਿਆ ਅਤੇ ਇੱਕ ਮੁੰਡਾ ਵੀ ਹੋ ਗਿਆ। ਪਰ ਹਰਕੌਰ ਨੂੰ ਸਾਰੇ ਰਹਿਮਤ ਦੀ ਨਜ਼ਰ ਨਾਲ ਹੀ ਤੱਕਦੇ ਰਹੇ। ਕਦੇ ਕਿਸੇ ਨੇ ਰੜਕ ਵਾਲੀ ਗੱਲ ਨਹੀਂ ਕੀਤੀ ਸੀ। ਕਬੀਲਦਾਰੀ ਦੇ ਬੋਝ ਹੇਠ ਆਏ ਸੰਤੂ ਦੇ ਮਾਂ-ਪਿਓ ਵੀ ਤੁਰ ਗਏ ਸਨ, ਪਰ ਹਰਕੌਰ ਅਜੇ ਹਰੀ ਕਾਇਮ ਪਈ ਸੀ। ਹੁਣ ਹਰਕੌਰ ਸਾਰੇ ਪਿੰਡ ਦੀਆਂ ਬੁੜੀਆਂ ਦੀ ਅੰਮਾ ਜੀ ਤੇ ਮੁੰਡਿਆਂ ਖੁੰਡਿਆਂ ਦੀ ਤਾਈ ਸੀ। ਬੜੀਆਂ ਹਵਾਵਾਂ ਹਰਕੌਰ ਤੇ ਵਗੀਆਂ, ਪਰ ਹਰਕੌਰ ਸਿਰੜੀ ਦੀ ਸਿਰੜੀ ਹੀ ਰਹੀ, ਪਰਬਤ ਵਾਂਗ ਅਡੋਲ, ਕਿਸੇ ਬੁੰਗੇ ਵਾਂਗ ਸਥਿਰ। ਮੇਲੋ ਨਹਾ ਕੇ ਆ ਗਈ। ਉਸ ਦਾ ਚਿਹਰਾ ਹੋਰ ਨਿਖਰ ਆਇਆ ਸੀ। ਹਰਕੌਰ ਨੇ ਉਸ ਨੂੰ ਦੇਖ ਕੇ ਥੁੱਕ ਦਿੱਤਾ। ਦੂਜੀ ਵਾਰ ਚਾਹ ਪੀ ਕੇ ਸੰਤੂ ਜਦ ਬਲਦ ਲੈ ਕੇ ਖੇਤ ਨੂੰ ਤੁਰਨ ਲੱਗਿਆ ਤਾਂ ਤਾਈ ਹਰਕੌਰ ਨੇ ਰੋਕ ਲਿਆ। ਇੱਕ ਗੱਲ ਸੁਣ ਕੇ ਜਾਈਂ ਪੁੱਤ। ਸੰਤੂ ਸਾਊ ਬਲਦ ਵਾਂਗ ਖੜ੍ਹ ਗਿਆ। ਸੋਟੀ ਕੱਛ ਵਿੱਚ ਦੇ ਲਈ। ਆਪਦੇ ਘਰ ਦੀ ਗੱਲ ਬਾਹਰਲਿਆਂ ਲੰਗਾੜਿਆਂ ਕੋਲ ਨਹੀਂ ਕਰੀਦੀ ਹੁੰਦੀ। ਉਸ ਗੱਲ ਦੇ ਆਖਣ ਵਾਂਗੂ ਲਗੌੜ ਤਾਂ ਮਸ਼ਕੂਲੇ ਉਡਾਉਣ ਵਾਲੀ ਹੁੰਦੀ ਐ। ਆਪਣਾ ਝੱਗਾ ਚੁੱਕੀਏ ਤਾਂ ਪੁੱਤ ਆਪਦਾ ਹੀ ਢਿੱਡ ਨੰਗਾ ਹੁੰਦਾ। ਆਪਦੇ ਘਰੇ ਬੰਦਾ ਸੌ ਹੱਸਦਾ ਖੇਡਦਾ। ਬਾਕੀ ਤੂੰ ਆਪ ਹੀ ਸਿਆਣਾ। ਇੱਕ ਹੁਣ ਤੂੰ ਸ਼ਰਾਬੀਆਂ ਕਬਾਬੀਆਂ ਤੇ ਲੰਡਰਾਂ ਦਾ ਖਹਿੜਾ ਛੱਡ, ਕਬੀਲਦਾਰ ਬੰਦਾ, ਸਮਝ ਗਿਆ? ਸਮਝ ਗਿਆ ਤਾਈ। ਅੱਜ ਅਸੀਂ ਮੇਲੋ ਦੀ ਮਾਂ ਕੋਲ ਜਾਵਾਂਗੀਆਂ। ਬਚਿੰਤ ਕੌਰ ਫਿਕਰ ਕਰਦੀ ਹੋਊ। ਹੁੰਦਾ ਹੀ ਆ ਭਾਈ ਮਾਵਾਂ ਨੂੰ। ਉਸ ਗੱਲ ਦੇ ਆਖਣ ਵਾਂਗੂ ਉਹਦੀ ਤਾਂ ਇਹੀ ਧੀ ਤੇ ਇਹੀ ਪੁੱਤ ਹੈ। ਆਥਣੇ ਤਾਂ ਮੁੜ ਆਉਂਗੀਆਂ ਨਾ ਤਾਈ? ਲੈ ਆਥਣ ਨੂੰ ਅਸੀਂ ਉੱਥੇ ਤਾਣੀ ਬੁਣਨੀ ਹੈ, ਅਸੀਂ ਦੁਪਹਿਰ ਤਾਈਂ ਆਈਆਂ ਲੈ। ਤੇ ਮੇਰੀ ਰੋਟੀ? ਇਉਂ ਕਰਾਂਗੇ, ਮੇਲੋ ਬਚਿੰਤ ਕੌਰ ਨਾਲ ਮੇਲਾ ਗੇਲਾ ਕਰ ਲੂ, ਮੈਂ ਤੇਰੀ ਰੋਟੀ ਬਚਿੰਤ ਕੌਰ ਦੇ ਘਰੋਂ ਹੀ ਪਕਾ ਕੇ ਲਿਆਊਂ। ਸੰਤੂ ਚਲਾ ਗਿਆ। ਮੇਲੋ ਤੇ ਹਰਕੌਰ ਬਚਿੰਤ ਕੌਰ ਕੋਲ ਚਲੀਆਂ ਗਈਆਂ। ਮਾਂ ਉੱਡ ਕੇ ਧੀ ਨੂੰ ਚਿੰਬੜ ਗਈ। ਧੀ ਦੇ ਬਦਲੇ ਹਾਲਾਤ ਦੇਖ ਕੇ ਬਚਿੰਤ ਕੌਰ ਫਿੱਸ ਪਈ। ਖੁਸ਼ੀ ਵਿੱਚ ਉਸ ਦਾ ਨੱਕੋ ਨੱਕ ਭਰਿਆ ਮਨ ਵਹਿ ਤੁਰਿਆ। ਮਾਂ ਦੇ ਦੁੱਖ ਵਿੱਚ ਮੇਲੋ ਵੀ ਜਜ਼ਬਾਤੀ ਹੋਈ ਖੜ੍ਹੀ ਸੀ।
ਹੌਸਲਾ ਰੱਖ ਬਚਿੰਤ ਕੁਰੇ, ਸ਼ੁਕਰ ਕਰ ਮੇਲੋ ਤੇ ਰੱਬ ਰੀਝਿਆ। ਮਾਂ ਧੀ ਦੀ ਗਲਵੱਕੜੀ ਮਸਾਂ ਹੀ ਖੁੱਲ੍ਹੀ। ਚੱਲ ਮੇਲੋ ਚਾਹ ਧਰ, ਸੰਤੂ ਦੀ ਰੋਟੀ ਵੀ ਪਕਾਉਣੀ ਐ। ਤੁਸੀਂ ਗੱਲਾਂ ਬਾਤਾਂ ਕਰਿਓ ਮਾਂ ਧੀ, ਮੈਂ ਖੇਤ ਰੋਟੀ ਦੇ ਆਊਂ। ਮੇਲੋ ਚੌਂਕੇ ਵਿੱਚ ਰੁੱਝ ਗਈ। ਐਡੀ ਤਬਦੀਲੀ ਬੇਬੇ ਜੀ? ਬਚਿੰਤ ਕੌਰ ਹੈਰਾਨ ਸੀ। ਕੁੜੀ ਦਾ ਦਿਮਾਗ ਤਾਂ ਇੱਕ ਰਾਤ 'ਚ ਹੀ ਲੋਟ ਹੋ ਗਿਆ। ਉਸ ਹਸਤੀ ਦੇ ਹੰਝੂ ਵੀ ਡਿੱਗ ਰਹੇ ਸਨ। ਤੀਵੀਂ ਬੰਦੇ ਦਾ ਮੇਲ ਰੱਬ ਨੇ ਧੁਰੋਂ ਲਿਖਿਆ ਬਚਿੰਤ ਕੁਰੇ। ਜਿੱਥੇ ਪਾਪ ਦੇ ਮੇਲ ਨੇ ਇਹਦਾ ਦਿਮਾਗ ਹਿਲਾਇਆ, ਉੱਥੇ ਰੱਬੀ ਮੇਲ ਨੇ ਇਹਨੂੰ ਰਾਜੀ ਕਰਤਾ। ਰੱਬ ਦੇ ਰੰਗ ਨਿਆਰੇ ਆ ਬੇਬੇ ਜੀ। ਮੇਲੋ ਨੇ ਰੋਟੀਆਂ ਪਕਾ ਕੇ ਹਰਕੌਰ ਅੱਗੇ ਰੱਖ ਦਿੱਤੀਆਂ, ਚਾਹ ਦਾ ਡੋਲਣਾ ਫੜਾ ਦਿੱਤਾ। ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਰੋਟੀ ਫੜਾ ਆਵਾਂ। ਉਸ ਗੱਲ ਦੇ ਆਖਣ ਵਾਂਗੂ ਭੁੱਖਾ ਹੋਊ ਵਿਚਾਰਾ, ਕਦੋਂ ਦਾ ਖੇਤ ਗਿਆ ਵਿਆ, ਭੁੱਖਿਆਂ ਤੋਂ ਤਾਂ ਭਾਈ ਵਾਹੀ ਕਦੋਂ ਹੁੰਦੀ ਆ। ਹਰਕੌਰ ਰੋਟੀ ਲੈ ਖੇਤ ਨੂੰ ਤੁਰ ਗਈ। ਮੇਲੋ ਤੇ ਬਚਿੰਤ ਕੌਰ ਗੱਲੀਂ ਪੈ ਗਈਆਂ। ਧੀ ਨਾਲ ਗੱਲਾਂ ਕਰਨ ਲਈ ਮਾਂ ਕੋਲ ਢਿੱਡ ਭਰਿਆ ਪਿਆ ਸੀ। ਬੜੇ ਦੁੱਖ ਫਰੋਲਣ ਵਾਲੇ ਸਨ। ਦਿਲ ਦਾ ਗੁਬਾਰ ਹੰਭਿਆ ਪਿਆ ਸੀ। ਸੰਤੂ ਕੋਲ ਖੇਤ ਅਮਲੀ ਲਾਚੜਿਆ ਬੈਠਾ ਸੀ। "ਓ ਲਾਤੀ ਰਾਤ ਘਾਣੀ ਨੂੰ ਲੱਤ ਜਾਂ ਐਵੇਂ ਖੁਰਵਾਢੀ ਕੀਤੀ?" ਅਮਲੀ ਨੇ ਸੰਤੂ ਨੂੰ ਛੇੜਿਆ। ਓਏ ਤੂੰ ਅੱਠੋਂ ਪਹਿਰ ਘਤਿੱਤੀ ਗੱਲਾਂ ਨਾ ਕਰਿਆ ਕਰ ਅਮਲੀਆ। ਸੰਤੂ ਨੂੰ ਤਾਈ ਦੀਆਂ ਦਿੱਤੀਆਂ ਮੱਤਾਂ ਯਾਦ ਆ ਗਈਆਂ। ਆਪਣੀ ਘਰਵਾਲੀ ਪ੍ਰਤੀ ਮੰਦਾ ਬੋਲਣਾ ਕੱਲ੍ਹ ਨੂੰ ਆਪ ਦੀ ਹੀ ਹੇਠੀ ਸੀ। ਮੈਨੂੰ ਤਾਂ ਐਂ ਲੱਗਦਾ ਬਈ ਤੂੰ ਤਾਂ ਸ਼ਿਕਾਰ ਕੋਲੇ ਖੜ੍ਹਾ ਫੂਕ ਕੇ ਹੱਲਾ ਹੱਲਾ ਹੀ ਕਰੀ ਗਿਆ ਹੋਏਗਾ। ਕੋਈ ਫੈਰ ਫੂਰ ਮਾਰਨਾ ਸੀ ਪੁੜਪੁੜੀ 'ਚ। ਓਏ ਅਮਲੀਆ, ਤੈਨੂੰ ਕੋਈ ਹੋਰ ਗੱਲ ਨਹੀਂ ਆਉਂਦੀ? ਸੰਤੂ ਖਿਝ ਗਿਆ ਸੀ। ਜੇ ਹੋਰ ਕੋਈ ਆਉਂਦੀ ਹੁੰਦੀ ਤਾਂ ਕਾਹਨੂੰ ਪੁੱਛਦਾ? ਮੁੱਲਾਂ ਦੀ ਦੌੜ ਤਾਂ ਛੋਟੇ ਭਾਈ ਮਸੀਤਾਂ ਤੱਕ ਹੀ ਹੁੰਦੀ ਆ। ਤੂੰ ਕੋਈ ਗੱਲ ਦੱਸ ਕੇ ਹਿੱਕ ਠਾਰ ਤਪੀ ਜਾਂਦੀ ਆ। ਓਏ ਘਰ ਦੀਆਂ ਗੱਲਾਂ ਅਮਲੀਆ ਬਾਹਰ ਨਹੀਂ ਕਰੀਆਂ ਜਾਂਦੀਆਂ। ਐਡਾ ਸਿਆਣਾ ਤੂੰ ਕਦੋਂ ਕੁ ਦਾ ਹੋ ਗਿਆ? ਅਮਲੀ ਖੀ ਖੀ ਕਰਕੇ ਹੱਸਿਆ। ਚੱਲ ਰਾਤ ਨੂੰ ਸਹੀ ਘੁੱਟ ਪੀ ਕੇ ਬੰਦੇ ਦੀ ਸ਼ਰਮ ਜਿਹੀ ਚੱਕੀ ਜਾਂਦੀ ਆ। ਅਮਲੀਆ, ਤਾਈ ਆਉਂਦੀ ਆ ਰੋਟੀ ਲਈ। ਸੰਤੂ ਨੇ ਦੂਰੋਂ ਤੱਕ ਕੇ ਕਿਹਾ। ਨਾ ਤਾਈ ਬੰਬ ਹੈ। ਅਮਲੀ ਨੇ ਬਾਹਰੋਂ ਦਲੇਰੀ ਵਿਖਾਈ, ਪਰ ਅੰਦਰੋਂ ਉਹ ਥਿੜਕ ਗਿਆ ਸੀ। ਤਰ੍ਹਾਂ ਤਰ੍ਹਾਂ ਦੇ ਅਮਲ ਕਰਨ ਕਰਕੇ ਉਹ ਤਾਈ ਤੋਂ ਡਰਦਾ ਸੀ। ਕਿਸੇ ਨਾ ਕਿਸੇ ਕਤਿੱਤ ਕਰਕੇ ਉਹ ਹਰਕੌਰ ਤੋਂ ਛਿੱਤਰ ਖਾਈ ਰੱਖਦਾ ਸੀ। ਵੇ ਤੂੰ ਇਹਨੂੰ ਕੋਈ ਕੰਮ ਕਰਨ ਦੇਵੇਂਗਾ ਕਿ ਨਹੀਂ ਬੋਢਲ ਕੱਟਿਆ? ਤੂੰ ਆਪ ਤਾਂ ਲੰਡਾ ਚਿੜਾ ਹੈਗਾ, ਕਬੀਲਦਾਰਾਂ ਨੂੰ ਤਾਂ ਕੁਝ ਕਰ ਲੈਣ ਦਿਆ ਕਰ। ਤਾਈ ਨੇ ਅਮਲੀ ਨੂੰ ਆਉਣ ਸਾਰ ਆਰ ਲਾਈ। ਉਹ ਤਾਈ, ਤੂੰ ਸਾਰੀ ਦਿਹਾੜੀ ਵੱਢੂ ਖਾਣਾ ਕਰਿਆ ਕਰ, ਮੇਰੇ ਵਰਗਾ ਭਗਤ ਬੰਦਾ ਤੈਨੂੰ ਕਿਤੋਂ ਨਹੀਂ ਮਿਲਣਾ। ਅਮਲੀ ਸੰਤੂ ਦੀ ਓਟ ਲੈ ਕੇ ਖੜ੍ਹ ਗਿਆ। ਜੇ ਤੇਰੇ ਵਰਗੇ ਪੰਜ ਸੱਤ ਭਗਤ ਹੋਰ ਹੁੰਦੇ ਨਾ, ਉਸ ਗੱਲ ਦੇ ਆਖਣ ਵਾਂਗੂ ਜੱਗ ਤਰ ਜਾਂਦਾ। ਤਾਈ, ਤੂੰ ਇੱਕ ਦਿਨ ਹੀ ਘੰਡੀ ਤੇ ਗੰਡਾਸਾ ਮਾਰ ਕੇ ਕੰਮ ਨਿਬੇੜ, ਕਾਹਨੂੰ ਮੁਸਲਿਆਂ ਵਾਂਗੂ ਹਰ ਰੋਜ਼ ਹਲਾਲ ਕਰਦੀ ਐ। ਦੇਖਿਆ ਕਿੱਡਾ ਕੁੱਤਾ ਹੈ, ਗੱਲ ਕੀ ਕਰੀਦੀ ਐ, ਸੁਣਾਉਂਦਾ ਮੂਹਰਿਓਂ ਕੀ ਐ। ਲਿਆ ਤਾਂ ਇਹ ਰੋਟੀ ਖਵਾ, ਭੁੱਖੇ ਮਰੇ ਪਏ ਐ। ਖਾ ਲੈ ਜੀ ਸਦਕੇ, ਪਰ ਕੋਈ ਕੰਮ ਵੀ ਕਰ ਲਿਆ ਕਰ। ਓਏ ਕੰਮ ਕਰਕੇ ਤਾਈ ਮੈਂ ਕਿਹੜਾ ਭਾਨੋ ਦੇ ਤੁੰਗਲ ਬਣਾਉਣੇ ਆ। ਜਾਂ ਤਾਂ ਸੰਤੂ ਵਾਂਗੂ ਮੇਰਾ ਵੀ ਕੋਈ ਸਾਂਢਾ ਗਾਂਢਾ ਕਰ ਦੇ, ਫਿਰ ਕੰਮ ਵੀ ਕਰ ਲਿਆ ਕਰਾਂਗੇ। ਵੇ ਤੈਨੂੰ ਹੁਣ ਕਿਹੜਾ ਦੇਊ ਸਕੀ ਧੀ? ਤਾਈ ਕੋਈ ਬਾਹਰਲੀ ਲਿਆ ਦੇ।
ਹੁਣ ਤੂੰ ਰੱਬ ਰੱਬ ਕਰਕੇ ਰੋਟੀ ਖਾ ਤੇ ਜਾ, ਇਹਨੂੰ ਵੀ ਕੰਮ ਕਰਨ ਦੇ। ਰੋਟੀ ਖਵਾ ਕੇ ਤਾਈ ਨੇ ਅਮਲੀ ਨੂੰ ਤੋਰ ਦਿੱਤਾ। ਉਹ ਬੁੜ-ਬੁੜ ਕਰਦਾ ਤੁਰ ਗਿਆ। ਦਿਨ ਪੂਰੇ ਹੋਣ ਤੇ ਮੇਲੋ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਸਾਰੇ ਪਿੰਡ ਨੇ ਹੀ ਖੁਸ਼ੀ ਮਨਾਈ। ਹਰਕੌਰ ਨੇ ਮੁੰਡੇ ਦਾ ਨਾਂ ਹਰਪਾਲ ਸਿੰਘ ਰੱਖਿਆ। ਗਿਆਨੀ ਪੂਰਨ ਸਿੰਘ ਨੇ ਗੁਰੂ ਦਾ ਸ਼ੁਕਰਾਨਾ ਕਰਦਿਆਂ ਅਰਦਾਸ ਕੀਤੀ, ਸਾਨੂੰ ਤਾਂ ਰੱਬ ਨੇ ਸਾਡਾ ਪਾਲਾ ਦੁਬਾਰਾ ਬਖਸ਼ਿਆ। ਹਰਕੌਰ ਚਾਅ ਕਰਦੀ। ਰੱਬ ਦੀ ਦਾਤ ਨੂੰ ਉਸਨੇ ਸੁਗਾਤ ਸਮਝ ਲਿਆ ਸੀ। ਪਿੰਡ ਵਿੱਚੋਂ ਕੋਈ ਵਿਰੋਧੀ ਆਵਾਜ਼ ਨਹੀਂ ਉੱਠੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।